ਪਾਣੀ ਪਿਆ
ਸਵਾਗਤ ਕਰਦੇ ਹਾਂ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kisan radio ਉੱਪਰ। ਅੱਜ ਦੀ ਜਿਹੜੀ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ, ਇਹ ਪਿੰਡ ਘੜੈਲੀ ਜ਼ਿਲ੍ਹਾ ਬਠਿੰਡਾ ਤੋਂ ਜਿਹੜੀ ਹੈਗੀ ਆਪਾਂ ਉਹ ਵੀਡੀਓ ਬਣਾ ਰਹੇ ਹਾਂ। ਜਿੱਦਾਂ ਕਿ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ, ਬਾਈਆਂ ਕੋਲੇ ਰਾਤ ਹੀ ਸੂਈ ਆ ਬਾਈ ਇਹ।
ਕਰਕੇ
ਹਾਂ, ਤਾਜ਼ੀ ਸੂਈ, ਤੜਕੀ ਸੂਈ ਆ ਬਾਈ। ਗਾਂ ਸੇਲ ਕਰਨੀ ਹੈਗੀ। ਪਹਿਲਾਂ ਤਾਂ ਤੁਸੀਂ ਗਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ। ਐਂ ਨੂੰ ਮਾੜਾ ਜਿਹਾ ਗੇੜਾ ਦਵਾ ਦਿਓ, ਥੋੜਾ ਜਿਹਾ ਗੇੜਾ ਦਵਾ ਦਿਓ ਜੀ।
ਹਾਂ ਹੁੰਦਾ ਕਰ
ਕੁਆਲਿਟੀ ਤੁਸੀਂ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਦੀ ਥਣ ਲੇਵੇ ਦੀ ਬਹੁਤ ਟੌਪ ਦੀ ਕੁਆਲਿਟੀ ਆ। ਭਲੂਣ ਜ਼ਰੂਰ ਜਿਹੜੀ ਹੈਗੀ ਆ ਵੀ ਉਹ ਇਹ ਤੇ ਆਈ ਹੋਈ ਆ, ਤੇ ਥੋੜਾ ਜਿਹਾ ਉਹ ਡਰਦਾ ਵੀ ਆ ਜਾਨਵਰ, ਉਪਰਾ ਕਰ ਜਾਂਦਾ ਹੈਗਾ।
ਮੋੜ ਦੇ। ਮੋੜ ਦੇ, ਮੋੜ ਦੇ।
ਭਲੂਣ ਆਈ ਹੋਈ ਆ, ਭਲੂਣ ਆਈ ਹੋਈ ਕਰਕੇ ਮਾੜਾ ਮੋਟਾ ਲੇਵਾ ਜਿਹੜਾ ਇਹਦਾ ਦੀਂਦਾ ਹੈਗਾ। ਬੰਨ ਲਓ ਬਾਈ, ਬੰਨ ਹੀ ਲੈ ਇਹਨੂੰ, ਕੋਈ ਨਹੀਂ, ਬੰਨ ਦੇ, ਬੰਨ ਦੇ, ਕੋਈ ਨਹੀਂ, ਬੰਨ ਲਾ। ਹੁਣ ਆਪਾਂ ਜਿਹੜੀ ਹੈਗੀ ਆ ਬਾਈ ਨਾਲ ਗੱਲ ਕਰਾਂਗੇ ਵੀ ਇਹ ਕਿੰਨਵੇਂ ਸੂਏ ਆ ਤੇ ਕੀ ਇਹਦਾ ਦੁੱਧ ਦਾ ਰਿਕਾਰਡ ਆ ਤੇ ਇਹਦੇ ਜਿਹੜੀ ਮਗਰ ਬੱਚਾ ਆਇਆ ਹੈਗਾ ਉਹ ਕਿਹੜਾ। ਮਾੜਾ ਜਿਹਾ ਬਾਈ ਇੱਧਰ ਕੈਮਰਾ ਮਾਰ ਕੇ ਬੱਚਾ ਵੀ ਦਿਖਾ ਦਿਓ। ਬੱਚੀ ਆ ਬਾਈ ਇਹ?
ਹਾਂ, ਬੱਚੀ ਆ।
ਬੱਚੀ ਆ। ਤੇ ਹੁਣ ਆਪਾਂ ਗੱਲ ਕਰ ਲਈਏ ਇੱਧਰ ਗਾਂ ਦੀ। ਕਿੰਨਵੇਂ ਸੂਏ ਸੂਈ ਆ ਬਾਈ ਇਹ?
ਇਹ ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਆ। ਪਹਿਲੇ ਸੂਏ ਇਹਦਾ ਦੁੱਧ ਦਾ ਕੀ ਰਿਕਾਰਡ ਸੀ?
22-23 ਲੀਟਰ ਦੁੱਧ ਸੀ।
22-23 ਲੀਟਰ ਇਹਨੇ ਬਾਈ ਪਹਿਲੇ ਸੂਏ ਜਿਹੜਾ ਹੈਗਾ ਉਹ ਦੁੱਧ ਦਿੱਤਾ ਹੈਗਾ।
ਹੂੰ ਹੂੰ।
ਤੇ ਐਤਕੀ ਲੱਗਦਾ ਹੈਗਾ ਵੀ ਕੱਢ ਦੂ ਵੀ 30 ਦੇ ਲਗਭਗ?
ਹਾਂ, ਕੱਢਣਾ ਚਾਹੀਦਾ ਹੈਗਾ।
ਨੇੜੇ ਨੂੰ।
30 ਦੇ ਲਗਭਗ ਜਿਹੜਾ ਹੈਗਾ ਬਾਈ ਐਤਕੀ ਇਹਨੇ ਦੁੱਧ ਕੱਢ ਦੇਣਾ ਬੱਚੀ ਨੇ।
ਹੂੰ
ਤੇ ਬਾਕੀ ਤੁਸੀਂ ਦੇਖ ਸਕਦੇ ਹੋ HF ਤੇ ਸਾਹੀਵਾਲ ਦਾ ਕ੍ਰੋਸ ਆ ਗਈ ਤੇ ਊਂ ਜਾਤ ਜੂਤ ਚੰਗੀ ਆ, ਦੁੱਧ ਬਹੁਤ ਸੰਘਣਾ ਇਹਦੀ।
ਹੂੰ ਹੂੰ ਹੂੰ।
ਫੈਂਟ ਘਰ ਦੀ ਗਾਂ ਗਈ ਤੁਹਾਡੇ ਕੋਲ।
ਘਰ ਦੀ ਗਾਂ ਵੀਰੇ ਇਹ, ਤੇ ਆਪਣੀ ਇਹਦੀ ਮਾਂ ਦੇ 35 ਲੀਟਰ ਦੁੱਧ ਸੀਗਾ।
ਅੱਛਾ, ਮਾਂ ਦਾ ਰਿਕਾਰਡ ਵੀ ਬਾਈ ਆਪਾਂ ਨੂੰ ਦੱਸ ਰਿਹਾ ਵੀ ਇਹਦਾ 35 ਲੀਟਰ ਦਾ ਪਿਛਲੇ ਸਾਲ ਦੁੱਧ ਦਾ ਰਿਕਾਰਡ 35 ਲੀਟਰ ਸੀਗਾ ਮਾਂ ਦਾ ਵੀ।
ਪਿਛਲੇ ਸਾਲ ਗੁਜ਼ਰ ਗਈ ਸੀ ਇਹਦੀ ਮਾਂ। ਹਾਂ,
ਠੀਕ ਆ, ਠੀਕ ਆ। ਤੇ ਬਾਈ ਇਹਦੇ ਤੁਸੀਂ ਆਹ ਸੀਮਨ ਕਿਹੜਾ ਲਵਾਇਆ ਸੀਗਾ ਇੱਧਰ, ਇਹ ਵੀ ਦਿਖਾ ਦਿਓ ਵੀਡੀਓ।
ਇਹ ਵੀ ਇਸੇ ਰਵਾਂਡਾ ਦਾ।
ਇਹ ਰਮਾਂਡਾ ਦਾ ਜਿਹੜਾ ਹੈਗਾ ਬਾਈ ਬੱਚਾ ਦਿੱਤਾ ਹੈਗਾ। ਤੇ ਬਾਕੀ ਤੁਸੀਂ ਕੁਆਲਿਟੀ ਆਪ ਚੈੱਕ ਕਰ ਲਿਓ। ਤਾਜ਼ੀ ਸੂਈ ਕਰਕੇ ਜਿਹੜੀ ਹੈਗੀ ਆ ਬੱਚੀ ਬੈਠੀ ਆ ਵੀ ਥੋੜਾ ਜਿਹਾ ਬੱਛਰੂ ਕਰਨ ਲੱਗ ਜਾਂਦਾ, ਉਹਦਾ ਕਰਕੇ ਕੰਮਣ ਕੁੰਮਣ ਲੱਗ ਜਾਂਦੇ ਆ। ਤੇ ਹੁਣੀ ਸੂਈ ਆ। ਆ ਜੇਰ ਵੀ ਆਹ ਪਈ ਆ ਬੱਠਲ 'ਚ, ਜੇਰ ਵੀ ਤਾਂ ਹੀ ਵੀਡੀਓ ਨਾਲ ਬਣਾਉਣੇ ਆ। ਕਈ ਏਰੀਆ ਵਾਲਾ ਕਹਿ ਦਿੰਦਾ ਇਹਦੇ ਜੇਰ ਨਾ ਰਹੀ ਹੋਵੇ, ਜੇ ਨਾ ਹੋਵੇ, ਬੋਹ ਨਾ ਹੋਵੇ। ਤੇ ਬਾਕੀ ਤੁਸੀਂ ਕੁਆਲਿਟੀ ਆ ਜਿਹੜੀ ਉਹ ਵੀਡੀਓ 'ਚ ਗਾਂ ਦੀ ਆਪ ਚੈੱਕ ਕਰ ਲਓ, ਥਣ ਲੇਵੇ ਦੀ ਚੈੱਕ ਕਰ ਲਓ। ਠੰਡੀ ਸੀਲ ਬਹੁਤ ਆ ਬਾਈ। ਐਂ ਤਾਂ ਹੁਣ ਮਾੜਾ ਮੋਟਾ ਉੱਪਰੇ ਬੰਦੇ ਤੋਂ ਜਾਨਵਰ ਜਿਹੜਾ ਹੈਗਾ ਡਰਦਾ ਹੀ ਆ, ਠੀਕ ਆ ਨਾ?
ਹੂੰ। ਹਾਂ
ਤੇ ਬਾਕੀ ਚਵਾ ਚੂ ਤਾਂ ਬਾਈ ਵਧੀਆ ਖੜ ਕੇ ਲੈਂਦੀ ਆ, ਮਸ਼ੀਨ ਹੀ ਲਾ ਦਿੰਦੇ ਹੋਵੋਗੇ ਚੋ, ਹੱਥੀਂ ਵੀ ਵਧੀਆ ਮਿਲ ਲੈਂਦੀ ਆ, ਹੱਥੀਂ ਵੀ ਵਧੀਆ ਮਿਲਦੀ ਆ ਬਾਈ ਤੇ ਮਸ਼ੀਨ ਵੀ ਵਧੀਆ ਲਵਾ ਲੈਂਦੀ ਆ।
ਹਾਂ ਹਾਂ ਹਾਂ, ਚਾਹੇ ਮਸ਼ੀਨ ਵੀ ਹੱਥੀਂ ਵੀ ਦੋਨੇ। ਹਾਂ ਹਾਂ ਹਾਂ।
ਜੇ ਕਈ ਵਾਰੀ ਕਿਸੇ ਸੱਜਣ ਮਿੱਤਰ ਨੇ ਫਾਰਮ 'ਚ ਰੱਖਣੀ ਹੋਈ, ਨਵਾਂ ਫਾਰਮ ਤਿਆਰ ਕਰਦਾ, ਤਾਂ ਬਾਈ ਇਹੋ ਜਿਹੀ ਗਾਂ ਜ਼ਰੂਰ ਰੱਖੋ।
ਹੂੰ।
ਇਹਨੂੰ ਪਹਿਲੀ ਤਾਂ ਗੱਲ ਇਹ ਆ ਵੀ ਬਿਮਾਰੀ ਫੈਟ ਬਹੁਤ ਆਉਂਦੀ ਆ, ਫੈਟ ਇਹਦੀ ਦੂਜਿਆਂ ਮੁਕਾਬਲੇ ਬਾਈ ਕਹਿੰਦਾ ਵੱਧ ਆਉਂਦੀ ਆ।
ਫੈਂਟ ਬਹੁਤ ਹੈ ਇਹਦੀ। ਹਾਂ, ਦੂਜਿਆਂ ਦੇ ਮੁਕਾਬਲੇ ਵੱਧ ਆ ਇਹਦੀ।
ਤੇ ਦੂਜੀ ਗੱਲ ਇਹਨਾਂ ਨੂੰ ਇਹ ਬਿਮਾਰ ਵੀ ਘੱਟ ਹੁੰਦੀਆਂ, ਜਿੱਥੋਂ ਤੱਕ ਮੇਰਾ ਆਈਡੀਆ, ਕਿਉਂਕਿ ਇਹ ਮੰਨ ਲਾ ਜਿਹੜਾ ਕ੍ਰੋਸ ਦੀ ਗਾਂ ਕੋਈ ਵੀ ਹੋਊ ਉਹ ਬਿਮਾਰ ਘੱਟ ਹੀ ਹੋਊ।
ਹੂੰ
ਤੇ ਬਾਕੀ ਪ੍ਰਿੰਟ ਆ ਤੁਹਾਡੇ ਸਾਹਮਣੇ ਆ, ਡੱਬਾ ਪ੍ਰਿੰਟ ਆ ਬਈ। ਥਣ ਲੇਵਾ ਦੁਬਾਰੇ ਫੇਰ ਵੀਡੀਓ ਇੱਕ ਵਾਰੀ ਮਾਰ ਦਿਓ। ਥਣ ਲੇਵਾ ਬਹੁਤ ਸੋਹਣਾ ਗਾਂ ਦਾ। ਭਲੂਣ ਜ਼ਰੂਰ ਆਈ ਹੋਈ ਆ, ਭਲੂਣ ਦਾ ਕਰਕੇ ਉਗੜ ਦੁੱਗੜ ਹੋ ਜਾਂਦਾ ਜਾਨਵਰ, ਬਹਿੰਦਾ ਕਰਦਾ, ਉਹਦਾ ਕਰਕੇ ਇਹ ਦਿੱਕਤ ਆ ਜਾਂਦੀ ਆ। ਤੇ ਬਾਕੀ ਕੁਆਲਿਟੀ ਗਾਂ ਦੀ, ਕੱਦ ਕਾਠ, ਬੈੱਡ ਤੁਸੀਂ ਦੇਖ ਲਓ ਗਾਂ ਦਾ, ਬਹੁਤ ਡਬਲ ਬੈੱਡ ਆ ਗਾਂ ਦਾ, ਕੱਦ ਕਾਠ ਬਹੁਤ ਆ। ਦੁੱਧ ਆਰਾਮ ਨਾਲ 30 ਕੱਢਦੇ, 32 ਕੱਢਦੇ, ਇਹਨਾਂ ਦਾ ਕੱਢ ਦੂ। ਹਜੇ ਤੀਜੇ ਸੂਏ ਤੱਕ ਜਿਹੜਾ ਹੈਗਾ ਗਾਂ ਨੇ ਦੁੱਧ ਵਧਣਾ ਹੁੰਦਾ, ਤਿੰਨ ਸੂਇਆਂ ਤੱਕ ਜਾਨਵਰ ਆ ਜਿਹੜਾ ਇਹ ਦੁੱਧ ਵੱਧਦਾ ਹੀ ਰਹਿੰਦਾ ਗਾ। ਤੀਜੇ ਸੂਏ ਇਹ 35 ਤੋਂ ਹੋ ਸਕਦਾ ਵੀ 40 ਤੇ ਹੀ ਵਗ ਜੇ। ਤੇ ਬਾਕੀ ਕੁਆਲਿਟੀ ਤੁਸੀਂ ਆਪ ਦੇਖ ਲਿਓ, ਆ ਕੇ ਦੇਖ ਲਿਓ। ਬਾਈ ਦਾ ਜਿਹੜਾ ਸੰਪਰਕ ਨੰਬਰ ਆ ਉਹ ਵੀ ਆਪਾਂ ਸਕਰੀਨ ਤੇ ਦੇਵਾਂਗੇ। ਹੁਣ ਆਪਾਂ ਗੱਲ ਕਰ ਲੈਂਦੇ ਇਹਦੇ ਰੇਟ ਦੀ।
ਰੇਟ ਇਹਦਾ 95।
95,000 ਰੁਪਈਆ ਬਾਈ ਇਹਦੀ ਡਿਮਾਂਡ ਆ। ਨਹੀਂ ਵਾਲਾ ਇਹੋ ਜਿਹੀ ਗਾਂ ਦਾ ਵਾਲਾ ਵੱਧ ਦੁੱਧ ਵਾਲੀ ਦਾ ਉਹੀ ਕਹਿ ਦਿੰਦਾ ਜੀ ਇੱਕ 20 ਦੇ ਦਿਓ, ਐਂ ਕਰ ਦਿਓ। ਲੈਣ ਦੇਣ ਵਾਲਾ ਜਿਹੜਾ ਹਾਂ ਨਾ ਹੀ ਆ, ਲੈਣ ਦੇਣ ਵਾਲਾ ਰੇਟ ਆ 95,000 ਰੁਪਈਆ, ਕੋਈ ਬਾਹਲਾ ਵੀ ਨਹੀਂ ਹੈਗਾ।
ਬਸ ਹਾਂ ਨਾ ਹੀ ਹੈ। ਹੂੰ।
ਤੇ ਜੇ ਕਿਸੇ ਸੱਜਣ ਮਿੱਤਰ ਨੇ ਖਰੀਦਣੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਇਹਦਾ ਜਿਹੜਾ ਆਪਾਂ ਫੋਨ ਨੰਬਰ ਆ ਉਹ ਵੀ ਸਕਰੀਨ ਤੇ ਦੇਵਾਂਗੇ। ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।